ਮੇਰਾ ਨਾਮ ਅਮਨ ਜੀ।
ਕੀ ਹੋਇਆ ਜੀ?
ਹਾਂਜੀ।
ਕੀ ਹੋਇਆ ਜੀ?
ਦੋ ਬਾਈਕ ਸਵਾਰ ਆਏ, ਉਹਨਾਂ ਨੇ ਫਾਇਰਿੰਗ ਕੀਤੀ ਸਰ।
ਕਿੰਨੀ?
ਮਤਲਬ ਹੋਏ ਹੋਣੇ ਕੋਈ ਦਸ ਤੋਂ ਬਾਰਾਂ ਰਾਉਂਡ।
ਤੁਸੀਂ ਕਿੱਥੇ ਬੈਠੇ ਸੀ ਤੇ ਕੀ ਹੋਇਆ?
ਚੰਦਾ ਵਾਲੀ ਸ਼ੋਰੂਮ ਨਹੀਂ, ਬੂਟਾਂ ਦਾ ਸ਼ੋਰੂਮ, ਬੂਟਾਂ ਵਾਲਾ ਸ਼ੋਰੂਮ, ਉਹਦੇ ਬਾਹਰ।
ਹਾਂ, ਅੱਛਾ, ਕੀ ਹੋਇਆ ਕੀ?
ਹਾਂਜੀ, ਫਾਇਰਿੰਗ ਹੋਈ ਜੀ।
ਤੁਸੀਂ ਉੱਥੇ ਕੀ ਕਰਦੇ ਪਏ ਸੀ? ਕਿੰਨੀ ਫ- ਅੱਛਾ, ਕਿੰਨੇ ਲੋਕਾਂ ਦੇ ਗੋਲੀ ਲੱਗੀ?
ਵੈਸੇ ਹੀ ਬੈਠੇ ਸੀ। ਹਾਂਜੀ। ਸਰ, ਇਹ ਨਹੀਂ ਪਤਾ, ਪਤਾ ਨਹੀਂ ਸਰ।
ਹਾਂ, ਤੁਹਾਡੇ ਕਿੱਥੇ ਲੱਗੀ?
ਮੇਰੇ ਪੈਰ।
ਕਿੰਨੇ ਰੌਂਦ ਫਾਇਰ ਹੋਏ ਟੋਟਲ?
ਸਰ, ਦਸ ਤੋਂ ਬਾਰਾਂ ਵਜੇ।
ਭਾਜੀ ਕਾਹਤੇ ਆਏ ਸੀ?
ਬਾਈਕ ਸਵਾਰ।
ਕਿੰਨੇ ਲੋਕ ਆਏ?
ਅੱਜ ਸਾਡੇ ਕੋਲ ਤਕਰੀਬਨ ਅੱਠ ਵੱਜ ਕੇ ਵੀਹ ਮਿੰਟ ਤੇ ਪੇਸ਼ੈਂਟ ਪ੍ਰੈਜ਼ੈਂਟ ਕੀਤੇ with alleged history of gun shot। ਤੇ ਇਹ ਜਿਹੜੇ ਇਨਸੀਡੈਂਟ 'ਚ ਛੇ ਟੋਟਲ ਸਾਡੇ ਕੋਲ ਜਿਹੜੇ ਪੇਸ਼ੈਂਟ ਪ੍ਰੈਜ਼ੈਂਟ ਕੀਤੇ, ਉਹ ਛੇ ਸੀਗੇ ਤੇ ਜਿਹੜੇ ਅਹ, ਦੋ ਸੀਗੇ ਉਹਨਾਂ 'ਚ ਅਹ, ਸਰਬਜੀਤ ਸਿੰਘ ਐਂਡ ਕਰਨਾ ਮਹਾਜਨ, they were brought dead। ਉਹ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ, ਠੀਕ ਹੈ। ਜਿਹੜੇ ਬਾਕੀ ਚਾਰ ਨੇ ਦੇ ਅਹ, ਉਹ ਇੰਜਰਡ ਸੀਗੇ ਜਿਹੜੇ, ਉਹ ਅਹ, ਉਹਨਾਂ ਦਾ ਟ੍ਰੀਟਮੈਂਟ ਇਸ ਚੱਲ ਰਿਹਾ ਤੇ ਜਿਹੜਾ ਅਹ, ਉਹਨਾਂ ਦੀ ਅੰਡਰ ਆਬਜ਼ਰਵੇਸ਼ਨ ਸਾਡੇ ਕੋਲ ਹੈਗੇ ਨੇ, ਵੇਟ ਐਂਡ ਵਾਚ ਉਹਨਾਂ ਦਾ ਜਿਹੜਾ।
ਬ੍ਰੌਡ ਡੈਡ ਮੋਚਰੀ ਜਾਂ
ਨਹੀਂ, ਅਹ, ਫਿਲਹਾਲ ਉਹਨਾਂ ਦੇ ਜਿਹੜੇ ਰਿਲੇਟਿਵ ਸੀ, ਅਕੰਪਨੀਡ ਪਰਸਨ ਸੀਗੇ, ਉਹਨਾਂ ਨੇ ਉਹਨਾਂ ਨੂੰ ਅਹ, ਲੈ- ਉਹਨਾਂ ਕੋਲ ਬ- ਉਹਨਾਂ ਕੋਲ ਜਿਹੜੀ ਬਾਡੀ ਸੀ।
ਬੋਡੀ ਦਾ ਨਾਮ ਕੀ ਹੈ?
ਹਾਂਜੀ, ਜ਼ਖਮੀ ਦੇ ਨਾਮ, ਦੇਰ ਵਰ ਫੋਰ ਪੇਸ਼ੈਂਟਸ ਤੇ ਇਹ ਹੈਗੇ ਸੀਗੇ ਅੰਮ੍ਰਿਤਪਾਲ, ਅਮਨਦੀਪ, ਸੰਜੀਵ ਐਂਡ ਜੁਗਲ ਕਿਸ਼ੋਰ।
ਅੱਛਾ, ਕੁਝ ਇਹਦੇ ਬਾਰੇ ਤੁਹਾਨੂੰ ਇਨਫੋਰਮੇਸ਼ਨ ਕਿ ਇਹ ਇੰਸੀਡੈਂਟ ਹੋਇਆ ਕਿੱਥੇ ਹੈ ਜਾਂ ਕਿਹੜੀ ਜਗ੍ਹਾ ਤੇ ਹੋਇਆ, ਕੀ ਹੋਇਆ?
ਨਹੀਂ, ਇਹ ਵਿਦਇਨ ਦੀ ਸਿਟੀ ਹੋਇਆ, ਪਰ ਅਪਰੋਕਸੀਮੇਟ ਇਹਨਾਂ ਮੈਨੂੰ ਨਹੀਂ ਪਤਾ ਫਿਲਹਾਲ ਵੀ ਕਿੱਥੇ ਦਾ ਹੈਗਾ।
ਪੁਲਿਸ ਵੱਲੋਂ, ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ ਗਈ?
ਨਹੀਂ, ਐਸ ਪਰ ਜਿਹੜੇ ਉਹ ਅਟੈਂਡੈਂਟ ਸੀਗੇ, ਉਹ ਕਹਿ ਰਹੇ ਸੀਗੇ ਵੀ ਕੋਈ ਨੀਅਰ ਮਹਾ ਅਹ ਮਹਾਰਾਜਾ ਜੱਸਾ ਸਿੰਘ ਹਾਲ ਦੇ ਉੱਥੇ ਹੋਇਆ। ਐਗਜ਼ੈਕਟਲੀ ਐਗਜ਼ੈਕਟ ਲੋਕੇਸ਼ਨ ਦਾ ਨਹੀਂ ਪਤਾ ਹੋਊਗੀ ਸਰ।
ਪੁਲਿਸ ਨੂੰ ਕੋਈ ਇਨਫੋਰਮੇਸ਼ਨ ਹਸਪੀਟਲ ਵੱਲੋਂ ਦਿੱਤੀ ਗਈ ਹੈ?
ਨਹੀਂ, ਅਹ ਸਾਡੇ ਵੱਲੋਂ ਇਨਫੋਰਮੇਸ਼ਨ ਇੱਕ ਜਿਹੜੀ ਪੁਲਿਸ ਇਨਫੋਰਮੇਸ਼ਨ, ਜਿਹੜੀ ਇੰਟੀਮੇਸ਼ਨ ਹੁੰਦੀ, ਉਹ ਰਿਟਨ ਜਾਊਗੀ ਤੇ ਫਿਲਹਾਲ ਉਹ ਜਿਨ੍ਹਾਂ ਨੂੰ ਅਹ, ਜੋ ਵੀ ਉਹਨਾਂ ਦੇ ਇਨਫੋਰਮੇਸ਼ਨ ਦੇ ਸੋਰਸਿਸ, I don't know ਉਹਨਾਂ ਨੂੰ ਕਿੱਥੋਂ ਵੀ ਉਹ ਕੀਤਾ।
ਪੁਲਿਸ ਕਰ ਰਹੀ, ਪੁਲਿਸ ਆਫੀਸ਼ੀਅਲਸ ਆਏ ਨੇ ਤੁਹਾਡੇ?
ਹਾਂਜੀ ਹਾਂਜੀ ਬਿਲਕੁਲ ਜੀ ਹੈ। ਪੁਲਿਸ ਸਟੇਸ਼ਨ ਸਿਟੀ ਦੇ ਐਸਐਚਓ ਸਾਹਿਬ ਜਿਹੜੇ ਸੀਗੇ, ਉਹ ਇੱਥੇ ਹੈਗੇ ਸੀ, ਮੌਕੇ ਤੇ ਮੌਜੂਦ ਸੀਗੇ।
ਉਹ ਕਰ
ਸੂਚਨਾ ਪ੍ਰਾਪਤ ਹੋਈ ਹੋਣੀ ਹੈਗੀ ਹੈ, ਜੱਸਾ ਸਿੰਘ ਰਾਮਗੜੀਆ ਹਾਲ ਲਾਗੇ ਕੋਈ ਫਾਇਰਿੰਗ ਹੋਈ ਹੈ। ਉਸ ਸੰਬੰਧੀ ਕੁਝ ਵਿਅਕਤੀ ਇੰਜਰਡ ਹੋਏ ਨੇ, ਮੈਂ ਹਸਪਤਾਲ ਆਇਆ ਇੱਥੇ ਪੁੱਜਾ, ਇਸ ਸੰਬੰਧੀ ਕਾਰਵਾਈ ਕਰ ਰਿਹਾ।
ਤੇ ਕਿੰਨੇ ਲੋਕ ਜ਼ਖਮੀ?
ਕਰੀਬ ਛੇ ਵਿਅਕਤੀਆਂ ਦੇ ਜ਼ਖਮੀ ਹੋਣ ਬਾਰੇ ਪ੍ਰਾਪਤ ਹੋਇਆ, ਪਤਾ ਲੱਗਾ ਹੈ, ਤੇ ਉਹਦੇ ਬਾਰੇ ਡਾਕਟਰ ਸਾਹਿਬ ਕੋਲ ਰਾਏ ਲੈ ਰਹੇ ਕੌਣ ਕੌਣ ਹੋਏ ਨੇ।
ਡਾਕਟਰ ਮੁਤਾਬਕ ਇਹਦੇ ਦੋ ਲੋਕ ਬ੍ਰੌਡ ਡੈਡ।
ਨਹੀਂ, ਮੈਨੂੰ ਅਜੇ ਜਾਣਕਾਰੀ ਮਿਲੀ ਹੈ ਸਰ।
ਕੀ ਕਾਰਵਾਈ ਕੀਤੀ ਜਾ?
ਕਾਰਵਾਈ ਜੋ ਵੀ ਬਣਦੀ ਉਹ ਕਰਾਂਗੇ।